ਚੰਡੀਗੜ੍ਹ 'ਚ ਪੜ੍ਹਿਆ ਇੱਕ ਨੌਜਵਾਨ ਲਾਰੈਂਸ ਬਿਸ਼ਨੋਈ ਦਾ ਸਫ਼ਰ ਚੰਡੀਗੜ੍ਹ ਯੂਨੀਵਰਸਿਟੀ ਤੋਂ ਸ਼ੁਰੂ ਹੋਇਆ। ਪਹਿਲਾਂ ਯੂਨੀਵਰਸਿਟੀ ਦੀ ਪ੍ਰਧਾਨਗੀ ਲਈ, ਫਿਰ ਕੁਝ ਕਤਲਾਂ ਦੇ ਵਿੱਚ ਨਾਮ ਆਇਆ, ਫਿਰ ਜੇਲ੍ਹਾਂ 'ਚ ਗਿਆ ਤੇ ਫਿਰ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ, ਸੰਦੀਪ ਨੰਗਲ ਅੰਬੀਆ ਦਾ ਕਤਲ, ਪੰਜਾਬ ਦੇ ਨਾਮੀ ਸਿੰਗਰ ਤੇ ਇੱਕ ਨਾਮੀ ਕਬੱਡੀ ਖਿਡਾਰੀ ਦੇ ਕਤਲ ਤੋਂ ਬਾਅਦ ਆਪਣਾ ਖੌਫ ਪੰਜਾਬ ਦੇ ਵਿੱਚ ਕਾਇਮ ਕੀਤਾ ਤੇ ਫਿਰ ਲੋਕਾਂ ਤੋਂ ਮੰਗੀਆਂ ਫਿਰੌਤੀਆਂ। ਪਹਿਲਾਂ ਪੰਜਾਬ ਦੇ ਵਿੱਚ ਕਿਲਿੰਗਸ ਕੀਤੀਆਂ ਤੇ ਹੁਣ ਕੈਨੇਡਾ ਦੇ ਵਿੱਚ ਕਿਲਿੰਗਸ ਕਰ ਰਹੇ ਆ। ਕਿਵੇਂ ਲਾਰੈਂਸ ਬਿਸ਼ਨੋਈ ਨੇ ਇੰਡੀਆ ਦੀ ਜੇਲ੍ਹ 'ਚੋਂ ਬੈਠ ਕੇ ਕੈਨੇਡਾ ਦੇ ਸ਼ਹਿਰ ਸਰੀ ਦੇ ਵਿੱਚ hardip singh nijjer ਦਾ ਕਤਲ ਕੀਤਾ ਤੇ ਉਸ ਕਤਲ ਤੋਂ ਬਾਅਦ ਇਹ ਗੈਂਗ ਵਾਰ ਸ਼ੁਰੂ ਹੋ ਗਈ ਕੈਨੇਡਾ ਦੇ ਵਿੱਚ, ਤੇ hardip singh nijjer ਦੇ ਕਤਲ ਤੋਂ ਬਾਅਦ ਕਿਵੇਂ ਲਾਰੈਂਸ ਬਿਸ਼ਨੋਈ ਨੇ ਆਪਣਾ ਖੂਨੀ ਖੇਡ ਕੈਨੇਡਾ ਦੀ ਧਰਤੀ ਤੇ ਸ਼ੁਰੂ ਕੀਤਾ। ਸਿਚੁਏਸ਼ਨ ਇੱਥੋਂ ਤੱਕ ਪਹੁੰਚ ਗਈ ਕਿ ਜਸਟਿਨ ਟਰੂਡੋ ਨੇ ਸਿੱਧਾ ਸਿੱਧਾ ਇੰਡੀਅਨ ਗਵਰਨਮੈਂਟ ਦਾ ਇਸ ਕਤਲ ਦੇ ਪਿੱਛੇ ਹੱਥ ਦੱਸਿਆ ਤੇ ਫੇਰ ਕਰਨ ਔਜਲਾ ਤੇ ap dhillon ਦੇ ਘਰਾਂ ਤੇ ਚੱਲੀਆਂ ਗੋਲੀਆਂ। ਇਸ ਸਭ ਕੁਝ ਦੇ ਪਿੱਛੇ ਦੋ ਬੰਦਿਆਂ ਦਾ ਹੱਥ ਦੱਸਿਆ ਜਾ ਰਿਹਾ ਸੀਗਾ, ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ। ਕਿਵੇਂ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਬਰੈਂਪਟਨ, ਸਰੀ ਤੇ winnipeg ਵਰਗੇ ਸ਼ਹਿਰਾਂ ਦੇ ਵਿੱਚ ਇਹ ਖੂਨੀ ਖੇਡ ਖੇਡ ਰਹੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਪੰਜਾਬ ਤੋਂ ਬਾਅਦ ਕੈਨੇਡਾ ਦੇ ਵਿੱਚ gangsters ਨੇ ਟੇਕ ਓਵਰ ਕੀਤਾ ਤੇ ਕਿਵੇਂ ਹੋ ਰਹੀਆਂ ਕੈਨੇਡਾ ਦੇ ਵਿੱਚ ਕਿਲਿੰਗਸ ਤੇ ਕਿਵੇਂ ਇੱਕ ਸ਼ਾਂਤ ਤੇ ਸੋਹਣੀ ਕੰਟਰੀ ਦੇ ਵਿੱਚ ਇਹਨਾਂ ਗੈਂਗਸਟਰਾਂ ਨੇ ਆਪਣਾ ਡਰੱਗ ਟ੍ਰੈਫਿਕਿੰਗ, Extortion ਤੇ ਮਨੀ ਲਾਂਡਰਿੰਗ ਦਾ ਕੰਮ ਸ਼ੁਰੂ ਕੀਤਾ। ਇੱਥੇ ਲੋਕ ਆਪਣੇ ਸੁਪਨੇ ਲੈ ਕੇ ਆਉਂਦੇ ਸੀ ਤੇ ਹੱਕ ਸੱਚ ਦੀ ਕਮਾਈ ਕਰਕੇ ਲੋਕਾਂ ਨੇ ਆਪਣੇ ਬਿਜ਼ਨਸ ਅੰਪਾਇਰ ਖੜੇ ਕੀਤੇ ਤੇ ਹੁਣ ਇਹ gangsters ਉਹਨਾਂ ਤੋਂ Extortion ਮਨੀ ਮੰਗ ਰਹੇ ਆ ਤੇ ਉਹਨਾਂ ਦੇ ਮਿਹਨਤ ਨਾਲ ਕਮਾਏ ਹੋਏ ਪੈਸੇ ਉਹਨਾਂ ਦੇ ਹੱਥਾਂ ਦੇ ਵਿੱਚੋਂ ਖੋਹ ਰਹੇ ਆ। ਇਹ ਸਾਰੇ ਬਾਰੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇਹ ਸਭ ਕੁਝ ਕਿੱਥੋਂ ਸ਼ੁਰੂ ਹੋਇਆ? ਪਹਿਲਾਂ ਸੰਦੀਪ ਨੰਗਲ ਅੰਬੀਆ ਦਾ ਕਤਲ ਹੋਇਆ ਤੇ ਫੇਰ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। ਮਾਰਚ 2022 ਦੇ ਵਿੱਚ ਸੰਦੀਪ ਨੰਗਲ ਅੰਬੀਆ ਨੂੰ ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਤੇ ਫਿਰ ਹੋਇਆ ਸਿੱਧੂ ਮੂਸੇਵਾਲੇ ਦਾ ਕਤਲ। ਮਈ 2022 ਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਸਾਰੀ ਦੁਨੀਆ ਹਿੱਲ ਗਈ ਤੇ ਕੈਨੇਡਾ ਬੈਠੇ ਗੋਲਡੀ ਬਰਾੜ ਨੇ ਇਹ ਕਤਲ ਦੀ ਜ਼ਿੰਮੇਵਾਰੀ ਲਈ। ਇਹਨਾਂ ਨੇ ਇਹ ਕਤਲ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਪੈਦਾ ਕੀਤਾ, ਲੋਕਾਂ ਤੋਂ ਪੈਸੇ ਮੰਗਣੇ ਸ਼ੁਰੂ ਕਰਤੇ ਤੇ ਪੰਜਾਬ ਤੋਂ ਬਾਅਦ ਕੈਨੇਡਾ ਦੇ ਵਿੱਚ ਇਹਨਾਂ ਨੇ ਆਪਣਾ ਦਬਾਅ ਬਣਾਉਣਾ ਸ਼ੁਰੂ ਕਰਤਾ ਤੇ ਫਿਰ ਹੋਇਆ ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਕਤਲ, ਸਰੀ ਦੇ ਸ਼ਹਿਰ hardip singh nijjer ਦਾ ਕਤਲ। ਜੂਨ 2023 ਦੇ ਵਿੱਚ hardip singh nijjer ਗੁਰਦੁਆਰਾ ਸਾਹਿਬ ਪਾਠ ਤੇ ਸੇਵਾ ਕਰਨ ਤੋਂ ਬਾਅਦ ਆਪਣੇ ਘਰੇ ਜਾ ਰਹੇ ਸੀ ਤੇ ਜਦੋਂ ਉਹ ਗੁਰਦੁਆਰਾ ਸਾਹਿਬ ਤੋਂ ਆਪਣੇ ਘਰੇ ਵਾਪਸ ਜਾ ਰਹੇ ਸੀ ਤੇ ਰਸਤੇ ਵਿੱਚ ਤਿੰਨ ਯੰਗ ਉਮਰ ਦੇ ਮੁੰਡਿਆਂ ਨੇ hardip singh nijjer ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੇ ਇਸ ਕਤਲ ਨੇ ਕੈਨੇਡਾ ਦੀ ਪੋਲਿਟਿਕਸ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖਤਾ। ਲੋਕਾਂ ਦੇ ਵਿੱਚ ਰੋਸ ਤੇ ਗੁੱਸੇ ਦੀ ਭਾਵਨਾ ਸੀ ਤੇ hardip singh nijjer ਦਾ ਕਤਲ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਇੱਕ ਮੇਨ ਮੁੱਦਾ ਬਣ ਗਿਆ ਸੀਗਾ।
Dozens gathered outside the Consulate General of India in Vancouver to mark the 2-year anniversary of the death of Sikh activist Hardip Singh Nijjar.
ਤੇ ਫਿਰ ਕੁਝ ਸਮੇਂ ਬਾਅਦ ਆਈ RCMP police ਦੀ ਇੱਕ ਰਿਪੋਰਟ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਕਿਵੇਂ ਇੰਡੀਅਨ ਗਵਰਨਮੈਂਟ ਦੇ ਏਜੰਟਸ hardip singh nijjer ਦੀ ਰਾਈਕੀ ਕਰ ਰਹੇ ਸੀ ਤੇ ਨਿੱਜਰ ਦੇ ਕਤਲ ਦੇ ਵਿੱਚ ਤਿੰਨ ਨਾਮ ਨਿਕਲ ਕੇ ਸਾਹਮਣੇ ਆਏ, ਕਮਲਪ੍ਰੀਤ ਸਿੰਘ, ਕਰਨਪ੍ਰੀਤ ਔਜਲਾ ਤੇ ਕਰਨ ਬਰਾੜ। ਇਹ ਤਿੰਨੇ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਆਏ ਸੀਗੇ ਤੇ ਗੋਲਡੀ ਬਰਾੜ ਦੇ ਇਸ਼ਾਰਿਆਂ ਤੇ ਉਹਦੇ ਪੈਸਿਆਂ ਦੇ ਲਾਲਚ ਦੇ ਵਿੱਚ ਇਹ ਤਿੰਨਾਂ ਨੌਜਵਾਨਾਂ ਨੇ hardip singh nijjer ਦਾ ਕਤਲ ਕੀਤਾ। ਤੇ ਨਿੱਜਰ ਦੇ ਕਤਲ ਤੋਂ ਬਾਅਦ ਇੱਕ ਹੋਰ ਕਤਲ ਹੋਇਆ, ਜਿਹਦੇ ਨਾਲ ਪੰਜਾਬੀ ਭਾਈਚਾਰਾ ਕੈਨੇਡਾ ਦੇ ਵਿੱਚ ਪੂਰੀ ਤਰ੍ਹਾਂ ਹਿੱਲ ਗਿਆ ਸੀਗਾ, Sukha Dunneke। ਸਤੰਬਰ 2023 ਦੇ ਵਿੱਚ winnipeg ਸ਼ਹਿਰ ਇੱਕ ਘਰ ਦੇ ਵਿੱਚ ਪਾਰਟੀ ਚੱਲ ਰਹੀ ਸੀ ਤੇ ਉਸ ਪਾਰਟੀ ਦੇ ਵਿੱਚ ਸ਼ਾਮਲ ਸੀਗਾ Sukha Dunneke ਨਾਮ ਦਾ ਗੈਂਗਸਟਰ, ਜਿਹੜਾ ਪੰਜਾਬ ਦੇ ਵਿੱਚੋਂ ਭਗੌੜਾ ਸੀਗਾ ਤੇ ਇੱਥੇ winnipeg ਸ਼ਹਿਰ ਦੇ ਵਿੱਚ ਲੁਕਿਆ ਸੀਗਾ। ਤੇ ਫਿਰ ਗੋਲਡੀ ਬਰਾੜ ਤੇ ਕਰਨਪ੍ਰੀਤ ਔਜਲਾ, ਇਹਨਾਂ ਦੋਵਾਂ ਨੇ ਇੱਕ ਰਾਤ ਨੂੰ ਉਸ ਘਰ ਦੇ ਵਿੱਚ ਜਾ ਕੇ Sukha Dunneke ਦਾ ਕਤਲ ਕਰ ਦਿੱਤਾ।
Canada में मोगा जिले के दविंदर बम्बिहा गिरोह के सुखदुल सिंह उर्फ Sukha Dunneke की बुधवार 20 सितंबर की रात को हत्या कर दी गई।
ਗੋਲਡੀ ਬਰਾੜ ਦੇ ਨਾਲ ਕਰਨਪ੍ਰੀਤ ਔਜਲਾ ਉਹੀ ਗੈਂਗਸਟਰ ਸੀ ਜਿਹਨੇ hardip singh nijjer ਦਾ ਕਤਲ ਕੀਤਾ ਸੀਗਾ। Sukha Dunneke ਬੰਬੀਹਾ ਗੈਂਗ ਦਾ ਇੱਕ ਮੈਂਬਰ ਸੀਗਾ ਤੇ ਇਸ ਗੈਂਗ ਵਾਰ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਗੋਲਡੀ ਬਰਾੜ ਨੇ ਆਪਣਾ ਬਦਲਾ ਲੈਣ ਦੇ ਲਈ Sukha Dunneke ਦਾ ਕਤਲ ਕੀਤਾ। ਤੇ ਫਿਰ ਕੁਝ ਸਮੇਂ ਬਾਅਦ ਜਿਹੜੇ ਨਿੱਜਰ ਦੇ ਕਤਲ ਦੇ ਵਿੱਚ ਤਿੰਨ ਨੌਜਵਾਨ ਸ਼ਾਮਲ ਸੀ, ਉਹਨਾਂ ਨੂੰ ਐਡਮਿੰਟਨ ਪੁਲਿਸ ਨੇ ਐਡਮਿੰਟਨ ਦੇ ਵਿੱਚੋਂ ਲੱਭ ਕੇ ਅਰੈਸਟ ਕਰ ਲਿਆ ਸੀਗਾ। ਨਿੱਜਰ ਤੇ Sukha Dunneke ਦੇ ਕਤਲ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਪਕੜ ਪੂਰੇ ਕੈਨੇਡਾ ਦੇ ਵਿੱਚ ਬਣ ਗਈ ਸੀ ਤੇ ਲਾਰੈਂਸ ਗੈਂਗ ਦਾ ਖੌਫ ਪੂਰੇ ਕੈਨੇਡਾ ਦੇ ਵਿੱਚ ਮੰਡਰਾ ਰਿਹਾ ਸੀਗਾ। ਪਹਿਲਾਂ ਬਿਸ਼ਨੋਈ ਗੈਂਗ ਨੇ ਆਪਣਾ ਖੌਫ ਪੰਜਾਬ ਦੇ ਵਿੱਚ ਕਾਇਮ ਕੀਤਾ ਤੇ ਫਿਰ ਇਹਨਾਂ ਦੋਵਾਂ ਕਤਲਾਂ ਤੋਂ ਬਾਅਦ ਲਾਰੈਂਸ ਬਿਸ਼ਨੋਈ ਦਾ ਕੈਨੇਡਾ ਦੇ ਵਿੱਚ ਵੀ ਖੌਫ ਬਣ ਗਿਆ ਸੀਗਾ ਤੇ ਇਸ ਖੌਫ ਦਾ ਫਾਇਦਾ ਚੱਕਣ ਦੇ ਲਈ ਉਹਨਾਂ ਨੇ ਧਮਕਾਉਣਾ ਸ਼ੁਰੂ ਕੀਤਾ ਕੈਨੇਡਾ ਦੇ ਸਿੰਗਰਾਂ ਨੂੰ। ਪਹਿਲਾਂ ਵਾਰੀ ਆਈ ਕਰਨ ਔਜਲਾ ਦੀ ਤੇ ਫਿਰ ਲਾਰੈਂਸ ਬਿਸ਼ਨੋਈ ਨੇ ਇੰਡੀਆ ਬੈਠੇ ਕਾਲ ਕੀਤੀ ਕਰਨ ਔਜਲੇ ਨੂੰ। ਕਰਨ ਔਜਲੇ ਨੂੰ Extortion ਮਨੀ ਦੀ ਕਾਲ ਆਈ ਤੇ ਇਸ ਕਾਲ ਦੇ ਵਿੱਚ ਕਰਨ ਔਜਲੇ ਤੋਂ ਪੈਸੇ ਮੰਗੇ ਗਏ। ਕਰਨ ਔਜਲੇ ਨੇ ਪਹਿਲਾਂ ਪੈਸੇ ਦੇਣ ਤੋਂ ਮਨਾ ਕੀਤਾ ਤੇ ਫਿਰ ਗੋਲਡੀ ਬਰਾੜ ਨੇ ਸਰੀ ਦੇ ਵਿੱਚ ਸ਼ੂਟਰ ਭੇਜ ਕੇ ਕਰਨ ਔਜਲੇ ਦੇ ਘਰ ਤੇ ਚਲਾਈਆਂ ਗੋਲੀਆਂ।
अब मैंने देखी हैं गोलियां आर पार जाती हुई। Canada में घर है लकड़ के, so there is nothing stopping these bullets. So it's like मैंने देखा हुआ है भाई, मैंने सुनी है वो आवाज़ें, मैंने देखा अपनी आंखों से कि यार ये मेरे साथ क्यों हो रहा है, मैं क्या हूँ, लाइक मैं कुछ नहीं कर रहा यार, गाने बना रहा हूँ भाई।
ਕਰਨ ਔਜਲੇ ਤੋਂ ਬਾਅਦ ਵਾਰੀ ਆਈ ap dhillon ਦੀ। ap dhillon ਨੂੰ ਵੀ ਕਰਨ ਔਜਲੇ ਵਾਂਗੂ ਪਹਿਲਾਂ ਕਾਲਸ ਆਈਆਂ ਤੇ ਕਾਲ ਦੇ ਵਿੱਚ ਗੋਲਡੀ ਬਰਾੜ ਨੇ ap dhillon ਤੋਂ ਪੈਸੇ ਮੰਗੇ ਤੇ ਫਿਰ ap dhillon ਦੇ ਘਰੇ ਵੀ ਗੋਲੀਆਂ ਚੱਲੀਆਂ ਸਰੀ ਦੇ ਵਿੱਚ।
AP Dhillon, a high-profile Punjabi musician, owns the Colwood home that was targeted in the early hours Monday morning.
Lawrence Bishnoi Canada ਦੇ ਵਿੱਚ ਵੀ Extortion ਮਨੀ ਇਕੱਠੀ ਕਰਕੇ ਆਪਣੀ ਗੈਂਗ ਵਧਾ ਰਿਹਾ ਸੀਗਾ। ਗੋਲਡੀ ਬਰਾੜ ਨੇ ਫਿਰ ਪੋਸਟ ਪਾ ਕੇ ਇਹ ਵੀ ਕਿਹਾ ਕਿ ਪੂਰੀ ਮਿਊਜ਼ਿਕ ਇੰਡਸਟਰੀ ਨੂੰ ਇਹ ਇੱਕ ਵਾਰਨਿੰਗ ਆ ਤੇ ਜੇ ਤੁਸੀਂ ਆਪਣੀ ਤੇ ਆਪਣੇ ਘਰਦਿਆਂ ਦੀ ਜਾਨ ਬਚਾਉਣਾ ਚਾਹੁੰਦੇ ਹੋ, ਸਾਨੂੰ Extortion ਮਨੀ ਦੇਣੀ ਹੀ ਪੈਣੀ ਆ।
2023 ਤੇ 24 ਦੇ ਵਿੱਚ ਇਹਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ Extortion ਮਨੀ ਇਕੱਠੀ ਕਰਨੀ ਸ਼ੁਰੂ ਕਰਤੀ ਤੇ ਲੱਖਾਂ ਡਾਲਰ ਪੰਜਾਬੀ ਸਿੰਗਰਾਂ ਤੇ ਬਿਜ਼ਨਸਮੈਨਾਂ ਤੋਂ ਇਕੱਠੇ ਕਰਨੇ ਸ਼ੁਰੂ ਕੀਤੇ। ਇਹ ਇਹਨਾਂ ਲਈ ਇੱਕ ਕਮਾਈ ਦਾ ਸਾਧਨ ਬਣ ਗਿਆ ਸੀਗਾ ਤੇ ਇਹ ਆਪਣੀ ਸਾਰੀ ਗੈਂਗ ਇਸ Extortion ਮਨੀ ਦੇ ਪੈਸਿਆਂ ਤੋਂ ਚਲਾ ਰਹੇ ਸੀਗੇ। ਤੇ ਫਿਰ ਮਈ 2025 ਦੇ ਵਿੱਚ GTA ਦੇ ਇੱਕ ਸ਼ਹਿਰ ਮਿਸੀਸਾਗਾ ਦੇ ਵਿੱਚ ਹਰਜਿੰਦਰ ਢੱਡਾ ਦਾ ਕਤਲ ਹੋਇਆ। ਹਰਜਿੰਦਰ ਢੱਡਾ ਇੱਕ ਬਿਜ਼ਨਸਮੈਨ ਸੀ ਤੇ ਉਹ ਆਪਣੀ ਟਰੱਕਿੰਗ ਕੰਪਨੀ ਮਿਸੀਸਾਗਾ ਦੇ ਵਿੱਚ ਚਲਾਉਂਦਾ ਸੀਗਾ। ਕੰਮ ਖਤਮ ਹੋਣ ਤੋਂ ਬਾਅਦ ਹਰਜਿੰਦਰ ਢੱਡਾ ਜਦੋਂ ਆਪਣੇ ਆਫਿਸ ਦੇ ਬਾਹਰ ਨਿਕਲਿਆ ਤੇ ਦੋ ਸ਼ੂਟਰਸ ਇੱਕ ਕਾਲੀ ਚੈਲੰਜਰ ਦੇ ਵਿੱਚ ਆਏ ਤੇ ਉਹਨਾਂ ਨੇ ਹਰਜਿੰਦਰ ਤੇ ਫਾਇਰਿੰਗ ਸਟਾਰਟ ਕਰਤੀ। ਹਰਜਿੰਦਰ ਢੱਡਾ ਦੀ ਗੋਲੀਆਂ ਲੱਗਣ ਤੋਂ ਬਾਅਦ ਮੌਕੇ ਤੇ ਹੀ ਮੌਤ ਹੋ ਗਈ ਤੇ ਇਹ ਸ਼ੂਟਰਸ ਆਪਣਾ ਕੰਮ ਕਰਕੇ ਉੱਥੋਂ ਫਰਾਰ ਹੋ ਗਏ। ਹਰਜਿੰਦਰ ਢੱਡਾ ਕਈ ਸਾਲ ਪਹਿਲਾਂ ਇੰਡੀਆ ਤੋਂ ਕੈਨੇਡਾ ਆਇਆ ਸੀਗਾ ਤੇ ਕੈਨੇਡਾ ਦੇ ਵਿੱਚ ਮਿਹਨਤ ਕਰਕੇ ਟਰੱਕਿੰਗ ਕੰਪਨੀ ਸ਼ੁਰੂ ਕੀਤੀ। ਹਰਜਿੰਦਰ ਢੱਡਾ ਦੀ ਡਾਟਰ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਸਦੇ ਫਾਦਰ ਨੂੰ ਦਸੰਬਰ 2023 ਦੇ ਵਿੱਚ Extortion ਦੀ ਕਾਲ ਆਈ ਸੀਗੀ ਗੋਲਡੀ ਬਰਾੜ ਵੱਲੋਂ ਤੇ ਉਹਦੇ ਫਾਦਰ ਨੇ Extortion ਮਨੀ ਦੇਣ ਤੋਂ ਮਨਾ ਕੀਤਾ, ਤਾਂ ਕਰਕੇ ਇਹ ਗੈਂਗ ਨੇ ਉਹਦਾ ਕਤਲ ਕਰ ਦਿੱਤਾ। ਹਰਜਿੰਦਰ ਢੱਡਾ ਦੇ ਨਾਂ ਤੇ ਇੰਡੀਆ ਦੇ ਵਿੱਚ ਵੀ ਕੇਸ ਚੱਲ ਰਿਹਾ ਸੀਗਾ। ਹਰਜਿੰਦਰ ਢੱਡਾ ਦੀ ਡਾਟਰ ਨੇ ਇਹ ਵੀ ਕਿਹਾ ਕਿ ਪਹਿਲਾਂ ਉਹਨਾਂ ਨੇ ਇਹ ਕਾਲ ਨੂੰ ਇਗਨੋਰ ਕੀਤਾ ਤੇ ਫਿਰ ਉਹਨਾਂ ਨੇ ਪੁਲਿਸ ਨੂੰ ਇਹਦੇ ਬਾਰੇ ਦੱਸਿਆ ਤੇ ਪੀਲ ਪੁਲਿਸ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਸੀ ਕਿ ਹਰਜਿੰਦਰ ਢੱਡਾ ਨੂੰ Extortion ਦੀਆਂ ਕਾਲ ਆ ਰਹੀਆਂ। ਢੱਡਾ ਦੀ ਡਾਟਰ ਦੇ ਮੁਤਾਬਕ ਪੀਲ ਪੁਲਿਸ ਨੇ 2 ਕੁ ਦਿਨ ਉਹਨਾਂ ਦੇ ਘਰ ਤੇ ਨਿਗਰਾਨੀ ਰੱਖੀ, ਪਰ ਉਸ ਤੋਂ ਬਾਅਦ ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਤੇ ਪੁਲਿਸ ਦੀ ਢਿੱਲ ਕਰਕੇ ਉਹਨਾਂ ਦੇ ਫਾਦਰ ਦੀ ਕਿਲਿੰਗ ਹੋਈ ਆ।
The family believes the murder is connected to an extortion call data received in December 2023.
They were cussing at him, and when they were cussing at him, they told him that they either want 500,000 or either they will kill him.
ਜਿੰਨੀਆਂ ਵੀ Extortion ਕਾਲ ਕੈਨੇਡਾ ਦੇ ਵਿੱਚ ਆ ਰਹੀਆਂ ਸੀਗੀਆਂ, ਮੈਜੋਰਿਟੀ ਕਾਲਸ ਪੁਲਿਸ ਨੂੰ ਰਿਪੋਰਟ ਹੋਈਆਂ ਸੀਗੀਆਂ, ਪਰ ਕੈਨੇਡਾ ਪੁਲਿਸ ਨੇ ਕੋਈ ਵੱਡੇ ਐਕਸ਼ਨਸ ਨਹੀਂ ਲਏ। ਤਾਂ ਕਰਕੇ ਇਹ gangsters ਕੈਨੇਡਾ ਦੇ ਸ਼ਹਿਰਾਂ ਦੇ ਵਿੱਚ ਬੇਖੌਫ ਘੁੰਮ ਰਹੇ ਸੀਗੇ ਤੇ ਉਹਨਾਂ ਨੇ ਬੇਖੌਫ ਹੋ ਕੇ ਇਹ ਕਿਲਿੰਗਸ ਕੀਤੀਆਂ। ਫਿਰ ਇਹ ਖੂਨੀ ਖੇਡ ਇੱਥੇ ਹੀ ਖਤਮ ਨਹੀਂ ਹੋਇਆ ਤੇ ਫਿਰ ਢੱਡਾ ਦੇ ਕਤਲ ਤੋਂ ਬਾਅਦ ਇੱਕ ਹੋਰ GTA ਦੇ ਬਿਜ਼ਨਸਮੈਨ ਨੂੰ Extortion ਦੀ ਕਾਲ ਆਈ।
ਕੈਨੇਡਾ ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਾਰੈਂਸ ਗੈਂਗ ਨੇ ਇੱਕ ਹੋਰ ਵੱਡਾ ਕਤਲ ਉੱਥੇ ਕਰਵਾ ਦਿੱਤਾ ਹੈ, ਜਿਸ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਦੇ ਵੱਲੋਂ ਲਈ ਗਈ ਹੈ। MP Dhanoa ਦਾ ਕਤਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ MP Dhanoa ਇੱਕ ਉੱਘਾ ਕਾਰੋਬਾਰੀ ਹੈ, ਜਿਸ ਦਾ ਕਤਲ ਕਰਵਾਇਆ ਗਿਆ। ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ।
MP ਨਾਂ ਦਾ ਇੱਕ ਬੰਦਾ ਜਿਹੜਾ GTA ਦੇ ਵਿੱਚ ਇੱਕ ਕਾਰ ਰਿਪੇਅਰ ਸ਼ਾਪ ਦਾ ਬਿਜ਼ਨਸ ਕਰਦਾ ਸੀਗਾ। ਇਹ MP ਨਾਂ ਦਾ ਬੰਦਾ ਕੁਝ ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਤੇ ਇਹਦਾ ਡਰੱਗ ਟ੍ਰੈਫਿਕਿੰਗ ਦੇ ਵਿੱਚ ਨਾਂ ਸੀਗਾ, ਜਿਹਦੇ ਕਰਕੇ ਇਹ ਕੁਝ ਸਮਾਂ ਜੇਲ੍ਹ ਦੇ ਵਿੱਚ ਲਾ ਕੇ ਆਇਆ ਤੇ ਜੇਲ੍ਹ ਤੋਂ ਬਾਹਰ ਆਉਣ ਦੇ ਬਾਅਦ ਇਹਨੂੰ ਇੰਡੀਆ ਤੋਂ ਬਿਸ਼ਨੋਈ ਗੈਂਗ ਦੇ ਮੈਂਬਰ ਗੋਦਰਾ ਦੀ ਕਾਲ ਆਈ। ਗੋਦਰਾ ਨੇ ਇਸ ਕਾਲ ਦੇ ਵਿੱਚ MP ਨੂੰ ਕਿਹਾ ਕਿ ਸਾਨੂੰ 1 ਲੱਖ ਡਾਲਰ ਚਾਹੀਦਾ ਤੇਰੇ ਤੋਂ, ਜਿੱਥੋਂ ਮਰਜ਼ੀ ਇਕੱਠਾ ਕਰਕੇ ਦੇ। ਆਬਵੀਅਸਲੀ MP ਜਿਹਨੂੰ ਇਹ Extortion ਕਾਲ ਆਈ ਸੀ, ਉਹ ਆਪਣੇ ਕਾਰ ਰਿਪੇਅਰ ਦੇ ਬਿਜ਼ਨਸ ਦੇ ਨਾਲ ਨਾਲ ਡਰੱਗ ਵੀ ਵੇਚਦਾ ਸੀਗਾ ਤੇ ਬਿਸ਼ਨੋਈ ਗੈਂਗ ਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਇਹ ਬੰਦੇ ਕੋਲ ਕਾਫੀ ਪੈਸੇ ਹੈਗੇ ਆ।
ਤਾਂ ਕਰਕੇ ਗੋਧਰਾ ਨੇ MP ਨੂੰ ਇਹ ਕਾਲ ਕੀਤੀ। ਇਸ ਕਾਲ ਦੇ ਵਿੱਚ ਗੋਧਰਾ ਨੇ ਸਿੱਧਾ ਸਿੱਧਾ MP ਨੂੰ ਕਿਹਾ ਕਿ ਜਾਂ ਤਾਂ ਅਸੀਂ ਤੈਨੂੰ ਮਾਰ ਦਾਂਗੇ ਤੇ ਜਾਂ ਅਸੀਂ ਤੇਰੇ ਘਰਦਿਆਂ ਨੂੰ ਨੁਕਸਾਨ ਪਹੁੰਚਾਵਾਂਗੇ। ਤੂੰ ਜਿਹੜੇ ਮਰਜ਼ੀ ਦੁਨੀਆ ਦੇ ਕੋਨੇ ਦੇ ਵਿੱਚ ਲੁਕ ਜਾ, ਅਸੀਂ ਤੈਨੂੰ ਲੱਭ ਕੇ ਮਾਰ ਦਾਂਗੇ। ਤੈਨੂੰ ਸਾਨੂੰ ਪੈਸੇ ਦੇਣੇ ਹੀ ਪੈਣੇ ਆ, ਨਹੀਂ ਤੇ ਤੇਰਾ ਅਸੀਂ ਨੁਕਸਾਨ ਕਰਾਂਗੇ। ਤੇ MP ਨੇ ਗੋਧਰਾ ਨੂੰ ਕਿਹਾ ਕਿ ਮੈਂ ਤੇਥੋਂ ਡਰਦਾ ਨਹੀਂ, ਤੂੰ ਜੋ ਮਰਜ਼ੀ ਕਰ ਲੈ, ਮੈਂ ਤੈਨੂੰ ਪੈਸੇ ਨਹੀਂ ਦੇਣੇ। ਤੇ ਕੁਝ ਟਾਈਮ ਬਾਅਦ ਗੋਧਰਾ ਨੇ ਗੋਲਡੀ ਬਰਾੜ ਦੀ ਮਦਦ ਦੇ ਨਾਲ ਕੁਝ ਸ਼ੂਟਰ ਭੇਜੇ ਤੇ MP ਦੇ ਕਾਰ ਗਰਾਜ ਤੇ ਗੋਲੀਆਂ ਚਲਾਈਆਂ। ਤੇ ਇਸ ਸ਼ੂਟਿੰਗ ਦੇ ਮੌਕੇ MP ਦੇ ਫਾਦਰ ਸਾਹਿਬ ਵੀ MP ਨਾਲ ਇਸ ਕਾਰ ਗਰਾਜ ਦੇ ਵਿੱਚ ਮੌਜੂਦ ਸੀਗੇ। ਤੇ ਜਦੋਂ ਸ਼ੂਟਰਾਂ ਨੇ ਆ ਕੇ ਇਹਨਾਂ ਦੀ ਕਾਰ ਗਰਾਜ ਤੇ ਸ਼ੂਟਿੰਗ ਸ਼ੁਰੂ ਕੀਤੀ ਤੇ ਇਸ ਸ਼ੂਟਿੰਗ ਦੇ ਵਿੱਚ MP ਬਚ ਗਿਆ, ਪਰ ਉਹਦੇ ਫਾਦਰ ਸਾਹਿਬ ਦੇ 3 ਗੋਲੀਆਂ ਵੱਜੀਆਂ ਤੇ ਜਿਹਦੇ ਨਾਲ ਉਹਦੇ ਫਾਦਰ ਕਾਫੀ ਜ਼ਿਆਦਾ ਜ਼ਖਮੀ ਹੋ ਗਏ। ਤੇ ਇਸ ਸ਼ੂਟਿੰਗ ਤੋਂ ਬਾਅਦ MP ਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਇੰਡੀਆ ਬੈਠੇ ਗੈਂਗਸਟਰ ਗੋਧਰਾ ਨੂੰ ਬਹੁਤ ਗਾਲਾਂ ਕੱਢੀਆਂ। ਇਸ ਕਾਲ ਤੋਂ ਬਾਅਦ ਗੋਧਰਾ ਨੇ ਆਪਣੇ ਸ਼ੂਟਰ ਭੇਜ ਕੇ MP ਤੇ ਗੋਲੀਆਂ ਚਲਵਾਈਆਂ, ਜਿਹਦੇ ਵਿੱਚ MP Apple ਦਾ ਕਤਲ ਹੋ ਗਿਆ। ਤੇ ਇਹ ਸਾਰੀਆਂ ਕਿਲਿੰਗਸ ਤੋਂ ਇਹ ਸਾਬਤ ਹੋ ਗਿਆ ਸੀਗਾ ਕਿ ਹੁਣ ਬਿਸ਼ਨੋਈ ਗੈਂਗ ਨੇ ਕੈਨੇਡਾ ਦੇ ਵਿੱਚ ਵੀ ਕਬਜ਼ਾ ਕਰ ਲਿਆ। ਇਹ ਸਭ ਕੁਝ ਤੋਂ ਬਾਅਦ RCMP ਵੀ ਹਰਕਤ ਦੇ ਵਿੱਚ ਆਈ ਤੇ ਉਹਨਾਂ ਨੇ ਕਈ ਇਨਵੈਸਟੀਗੇਸ਼ਨਸ ਦੇ ਵਿੱਚ ਇਹ ਕਿਹਾ ਕਿ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਮੈਂਬਰ ਹੁਣ ਕੈਨੇਡਾ ਦੇ ਵਿੱਚ ਇਹ ਕਿਲਿੰਗਸ ਕਰ ਰਹੇ ਆ। ਤੇ ਇਹਨਾਂ ਸਾਰੀਆਂ ਕਿਲਿੰਗਸ ਤੋਂ ਬਾਅਦ ਕੈਨੇਡਾ ਦੇ ਲੋਕ ਪੰਜਾਬੀਆਂ ਨੂੰ ਇੱਕ ਸ਼ੱਕ ਦੀ ਨਿਗਾਹ ਦੇ ਨਾਲ ਵੇਖਣ ਲੱਗ ਪਏ। ਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਬਿਸ਼ਨੋਈ ਗੈਂਗ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਆ, ਜਿਹੜੀ ਕੈਨੇਡਾ ਲਈ ਇੱਕ ਬਹੁਤ ਵੱਡਾ ਖਤਰਾ, ਤੇ ਇਸ ਇਸ਼ੂਜ਼ ਨੂੰ ਰਿਜ਼ੋਲਵ ਕਰਨ ਦੇ ਲਈ RCMP ਨੇ ਪ੍ਰੋਜੈਕਟ ਰਿਜ਼ੋਲਵ ਲਾਂਚ ਕੀਤਾ। ਪਰ ਜਿਹੜੇ ਕੈਨੇਡਾ ਦੇ ਵਿੱਚ ਲਾਅ ਆ, ਉਹ ਕ੍ਰਿਮੀਨਲਸ ਨੂੰ ਬਹੁਤ ਜ਼ਿਆਦਾ ਖੁੱਲ੍ਹ ਦਿੰਦੇ ਆ ਤੇ ਇਹ ਕ੍ਰਿਮੀਨਲਸ ਇਹਦਾ ਫਾਇਦਾ ਚੱਕਦੇ ਆ ਤੇ ਇਸ ਲਾਜ਼ ਦਾ ਮਿਸਯੂਜ਼ ਕਰਦੇ ਆ। ਕੈਨੇਡਾ ਦੀ ਪ੍ਰੋਬਲਮ ਕੱਲੀ gangsters ਤੱਕ ਸੀਮਿਤ ਨਹੀਂ ਗੀ, ਪੰਜਾਬੀਆਂ ਨੇ ਹੋਰ ਵੀ ਬਹੁਤ ਝੰਡੇ ਗੱਡੇ ਆ ਕੈਨੇਡਾ ਦੇ ਵਿੱਚ। ਪਹਿਲਾਂ ਕੈਨੇਡਾ ਦੇ ਵਿੱਚ ਪੰਜਾਬੀ ਇੱਕ ਮਿਹਨਤੀ ਤੇ ਓਨੈਸਟ ਮੈਨ ਦੀ ਤਰ੍ਹਾਂ ਦੇਖੇ ਜਾਂਦੇ ਸੀ, ਪਰ ਹੁਣ ਕੈਨੇਡਾ ਦੇ ਲੋਕ ਪੰਜਾਬੀਆਂ ਨੂੰ ਇੱਕ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ। ਕੈਨੇਡਾ ਦੇ ਵਿੱਚ ਜੇ ਕੋਈ ਡਰੱਗ ਰਿਲੇਟਡ ਖਬਰ ਆਉਂਦੀ ਆ ਤੇ ਉਹਦੇ ਵਿੱਚ ਪੰਜਾਬੀਆਂ ਦੀ ਗਿਣਤੀ ਦਿਨ ਬ ਦਿਨ ਵਧ ਰਹੀ ਆ। ਇੰਡੀਆ ਤੋਂ ਕੈਨੇਡਾ ਪੜ੍ਹਾਈ ਕਰਨ ਆਏ ਕੁਝ ਨੌਜਵਾਨ ਹੁਣ ਕੈਨੇਡਾ ਦੇ ਵਿੱਚ ਕ੍ਰਿਮੀਨਲਸ ਬਣ ਗਏ ਆ ਤੇ ਇਹਨਾਂ ਕੁਝ ਕੁ ਪੰਜਾਬੀ ਮੁੰਡਿਆਂ ਦੇ ਕਾਰਨ ਸਾਰੀ ਪੰਜਾਬੀ ਕਮਿਊਨਿਟੀ ਬਦਨਾਮ ਹੋ ਰਹੀ ਆ। ਕੋਈ ਵੀ ਗੱਡੀ ਚੋਰੀ ਦੀ ਘਟਨਾ ਹੋਵੇ ਜਾਂ ਡਰੱਗ ਮਾਮਲਾ ਹੋਵੇ, ਪੰਜਾਬੀ ਨੌਜਵਾਨਾਂ ਦਾ ਹੱਥ ਹਰੇਕ ਮਾੜੇ ਕੰਮ ਦੇ ਵਿੱਚ ਆ ਰਿਹਾ। ਕੈਨੇਡਾ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਡਰੱਗ ਬਸਟ ਹੋਈ ਸੀ, ਜਿਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਪੰਜਾਬੀ ਮੁੰਡਿਆਂ ਦੀ ਸੀਗੀ। ਇਹਨਾਂ ਕੁਝ ਕੁ ਪੰਜਾਬੀ ਕ੍ਰਿਮੀਨਲਸ ਕਰਕੇ ਪੂਰੇ ਕੈਨੇਡਾ ਦੇ ਵਿੱਚ ਸਟੂਡੈਂਟਸ ਬਦਨਾਮ ਹੋ ਰਹੇ ਆ। ਪੰਜਾਬ ਦੇ ਪਿੰਡਾਂ ਤੋਂ ਸ਼ੁਰੂ ਹੋਈਆਂ ਇਹ ਵਾਰਦਾਤਾਂ ਹੁਣ ਕੈਨੇਡਾ ਦੀਆਂ ਗਲੀਆਂ ਦੇ ਵਿੱਚ ਆ ਗਈਆਂ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦਾ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਹਿਣਾ ਕਿ ਇੰਡੀਅਨ gangsters ਕੈਨੇਡਾ ਦੇ ਵਿੱਚ ਕਿਲਿੰਗਸ ਤੇ ਡਰੱਗ ਟ੍ਰੈਫਿਕਿੰਗ ਕਰ ਰਹੇ ਆ। ਜਸਟਨ ਟਰੂਡੋ ਤੇ RCMP ਦੀ ਰਿਪੋਰਟ ਦੇ ਵਿੱਚ ਇੰਡੀਅਨ ਏਜੰਟਸ ਇਸ ਸਾਰੇ ਖੂਨੀ ਖੇਡ ਦੇ ਪਿੱਛੇ ਸ਼ਾਮਲ ਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੀ ਇਹ ਗੱਲ ਬਹੁਤ ਮਾਇਨੇ ਰੱਖਦੀ ਆ ਤੇ ਇਹ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡੇ ਖਤਰੇ ਨੂੰ ਪੁਆਇੰਟ ਆਊਟ ਕਰਦੀ ਆ। 90s ਦੇ ਵਿੱਚ ਬਿੰਦੀ ਜੌਹਲ ਦਾ ਨਾਮ ਕੈਨੇਡੀਅਨ ਸਟਰੀਟਸ ਦੇ ਵਿੱਚ ਗੂੰਜਦਾ ਸੀਗਾ ਤੇ ਬਿੰਦੀ ਜੌਹਲ ਦਾ ਨਾਮ ਕੈਨੇਡਾ ਦੀ ਹਿੱਟ ਲਿਸਟ ਦੇ ਵਿੱਚ ਸਭ ਤੋਂ ਉੱਤੇ ਸੀਗਾ।
Are you worried about your safety in India?
I never worry about my safety. My safety is no problem.
And what about the shootings last night?
Just move the camera or you might have to worry about your safety.
Hey.
ਕਿਵੇਂ ਬਿੰਦੀ ਜੌਹਲ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੇ ਕੈਨੇਡਾ ਦੇ ਵਿੱਚ ਕਬਜ਼ਾ ਕੀਤਾ। ਬਿੰਦੀ ਜੌਹਲ ਦੀ ਸਟੋਰੀ ਐਂਡ ਹੋਣ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਬਿਸ਼ਨੋਈ ਗੈਂਗ ਦਾ ਚੈਪਟਰ ਸ਼ੁਰੂ ਹੋ ਗਿਆ ਤੇ ਕਿਵੇਂ ਗੋਲਡੀ ਬਰਾੜ ਨੇ ਬਿੰਦੀ ਜੌਹਲ ਨੂੰ ਰਿਪਲੇਸ ਕਰਤਾ। ਜੋ ਦਾਗ ਬਿੰਦੀ ਜੌਹਲ ਨੇ 90s ਦੇ ਵਿੱਚ ਪੰਜਾਬੀ ਕਮਿਊਨਿਟੀ ਤੇ ਲਾਏ, ਉਹੀ ਦਾਗ ਹੁਣ ਲਾਰੈਂਸ ਗੈਂਗ ਤੇ ਕੁਝ ਪੰਜਾਬੀ ਸਟੂਡੈਂਟ ਲਾ ਰਹੇ ਆ। ਸੋ ਇਹ ਸੀ ਬਿੰਦੀ ਜੌਹਲ ਤੋਂ ਲਾਰੈਂਸ ਬਿਸ਼ਨੋਈ ਤੱਕ ਦੀ ਕਹਾਣੀ। ਪੰਜਾਬੀਆਂ ਨੂੰ ਇਕੱਠੇ ਹੋ ਕੇ ਇਸ ਗੈਂਗ ਵਾਰ ਨੂੰ ਕੈਨੇਡਾ ਦੀਆਂ ਜੜ੍ਹਾਂ ਚੋਂ ਪੁੱਟਣਾ ਪੈਣਾ। ਜੇ ਤੁਹਾਡੇ ਸਰਕਲ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੈਗਾ ਜਿਹਨੂੰ ਸਪੋਰਟ ਚਾਹੀਦੀ ਆ, ਜਾਂ ਜੇ ਕੋਈ ਤੁਹਾਡੇ ਸਰਕਲ ਦੇ ਵਿੱਚ ਇਹੋ ਜਿਹਾ ਬੰਦਾ ਹੈਗਾ ਜਿਹੜਾ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਅੰਗੇਜ ਆ, ਜੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਕੁਛ ਨਾ ਕੁਛ ਗਲਤ ਕਰ ਰਿਹਾ, ਤੇ ਸਾਨੂੰ ਇਹ ਸਭ ਕੁਛ ਪੁਲਿਸ ਨੂੰ ਰਿਪੋਰਟ ਕਰਨਾ ਪਊਗਾ। ਇਸ ਪ੍ਰੋਬਲਮ ਦੇ ਵਿੱਚ ਇਹ ਇੱਕ ਬਹੁਤ ਛੋਟਾ ਸਟੈਪ ਆ, ਪਰ ਕਈ ਵਾਰ ਲਏ ਗਏ ਇਹ ਛੋਟੇ ਸਟੈਪਸ ਇੱਕ ਬਹੁਤ ਵੱਡੀ ਪ੍ਰੋਬਲਮ ਨੂੰ ਸੋਲਵ ਕਰ ਦਿੰਦੇ ਆ ਤੇ ਇਹਨਾਂ ਕ੍ਰਿਮੀਨਲਸ ਨੂੰ ਖਤਮ ਕਰਨ ਦੇ ਲਈ ਪੁਲਿਸ ਦਾ ਸਾਥ ਦਈਏ। ਸੋ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ ਆਪਾਂ ਹੋਰ ਵੀ ਇਦਾਂ ਦੀਆਂ ਵੀਡੀਓਜ਼ ਬਣਾਈਏ ਤੇ ਮੈਂ ਸੱਚ ਬੋਲਣ ਦੀ ਆਪਣੀ ਪੂਰੀ ਕੋਸ਼ਿਸ਼ ਕਰਦਾ ਰਵਾਂ। ਧੰਨਵਾਦ।